ਡੇਢ ਲੱਖ ਕਿਊਸਕ ਪਾਣੀ ਛੱਡੇ ਜਾਣ ਤੋਂ ਬਾਅਦ ਰਾਵੀ ਦਰਿਆ ਦਾ ਪਾਣੀ ਦਾ ਪੱਧਰ ਕਾਫੀ ਦੋ ਦਿਨ ਵਧਿਆ ਰਿਹਾ ਔਰ ਸੁਖਦ ਖਬਰ ਇਹ ਆ ਕਿ ਅੱਜ ਉੱਨੀ ਤਰੀਕ ਨੂੰ ਮੰਗਲਵਾਰ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ, ਰਾਵੀ ਦਰਿਆ ਦੀਆਂ ਨੇ ਔਰ ਰਾਵੀ ਦਰਿਆ ਦਾ ਪੱਧਰ ਹੁਣ ਹੌਲੀ ਹੌਲੀ ਘਟਣਾ ਸ਼ੁਰੂ ਹੋਇਆ, ਕਿਉਂਕਿ ਜਿਹੜੇ ਸਾਹਮਣੇ ਬੂਝੇ ਦੇਖ ਰਹੇ ਹੋ ਤੁਸੀਂ, ਪਹਿਲਾਂ ਪਾਣੀ ਦੇ ਵਿੱਚ ਡੁੱਬੇ ਹੋਏ ਸੀ ਕੱਲ੍ਹ ਕਾਫੀ, ਔਰ ਅੱਜ ਜਿਹੜੇ ਸਾਰੇ ਤਕਰੀਬਨ ਜਿਹੜੇ ਸਾਹਮਣੇ ਬੂਝੇ ਨੇ ਉਹ ਹੁਣ ਦਿਖਣੇ ਸ਼ੁਰੂ ਹੋ ਗਏ ਆ। ਔਰ ਨੀ ਥੱਲੇ ਦੇਖੋ ਤੁਸੀਂ, ਕੱਲ੍ਹ ਇਸ ਜਗ੍ਹਾ ਦੇ ਉੱਤੇ ਵੀ ਪਾਣੀ ਉੱਤੋਂ ਦੀ ਜਾ ਰਿਹਾ ਸੀ, ਅੱਜ ਰੇਤ ਨਿਕਲ ਆਈ ਹੈ ਥੱਲੋਂ। ਇਸ ਦਾ ਮਤਲਬ ਕਿ ਇੱਕ ਚੰਗੀ ਖਬਰ ਆ ਆਮ ਕਿਸਾਨਾਂ ਵਾਸਤੇ, ਚੰਗੀ ਖਬਰ ਆ। ਔਰ ਹੁਣ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਗਿਆ। ਇਹ ਰੇਤ ਆ ਜਿਹੜੀ ਕੱਲ੍ਹ ਇਹਦੇ ਉੱਪਰ ਦੀ ਕਾਫੀ ਪਾਣੀ ਸੀਗਾ, ਪਰ ਅੱਜ ਪਾਣੀ ਦਾ ਲੈਵਲ ਘਟ ਗਿਆ। ਤੁਸੀਂ ਆਪ ਦੇਖ ਸਕਦੇ ਹੋ, ਇਹ ਰਾਵੀ ਦਰਿਆ ਇਹੀ ਹੈ ਔਰ ਸਾਹਮਣੇ ਵੀ ਰਾਵੀ ਦਰਿਆ ਹੈ। ਔਰ ਇੱਕ ਵਧੀਆ ਖਬਰ ਹੈ ਕਿਸਾਨਾਂ ਲਈ ਵੀ, ਸੁਖਦ ਖਬਰ ਹੈ। ਚਾਹੇ ਕਿ ਪਾਣੀ ਕਾਫੀ ਹੈ ਰਾਵੀ ਦਰਿਆ ਦੇ ਵਿੱਚ, ਪਰ ਫਿਰ ਵੀ ਪੱਧਰ ਘਟਣ ਨਾਲ ਕਿਤੇ ਨਾ ਕਿਤੇ ਰਾਹਤ ਆ ਕਿਸਾਨਾਂ ਨੂੰ ਵੀ, ਆਮ ਜ਼ਿਮੀਂਦਾਰਾਂ ਨੂੰ, ਆਮ ਲੋਕਾਂ ਨੂੰ, ਜਿਨ੍ਹਾਂ ਦਾ ਇਸ ਜਿਹੜੇ ਇਸ ਰਾਵੀ ਦਰਿਆ ਨਾਲ ਪ੍ਰਭਾਵਿਤ ਹੁੰਦੇ ਨੇ। ਪਰ ਥੋੜ੍ਹਾ ਬਹੁਤਾ ਨੁਕਸਾਨ ਜ਼ਰੂਰ ਹੋਇਆ, ਇਸ ਰਾਵੀ ਨੇ ਮਾਰ ਕੀਤੀ ਆ। ਅੱਗੋਂ ਜਾ ਕੇ ਪਾਣੀ ਜਿਹੜਾ ਪਿੱਛੇ ਕਿਤੋਂ ਪਿਆ ਵਾ ਔਰ ਕਾਫੀ ਫਸਲ ਜਿਹੜੀ ਆ ਉਹ ਖਰਾਬ ਹੋ ਗਈ ਆ। ਸਾਡੇ ਨਾਲ ਬਜ਼ੁਰਗ ਨੇ ਇੱਥੇ। ਸਤਿ ਸ਼੍ਰੀ ਅਕਾਲ ਜੀ।
ਹਰਦੀਪ ਸਿੰਘ, ਸਤਿ ਸ਼੍ਰੀ ਅਕਾਲ।
ਤੇ ਪਾਣੀ ਦਾ ਪੱਧਰ ਘਟਿਆ,
ਅੱਗੇ ਨਾਲੋਂ ਘਟਿਆ ਜੀ। ਹਾਂ, ਝੋਨੇ ਜਿਹੜੇ ਪਾਣੀ ਫਿਰਿਆ ਵਿੱਚ ਉਹ ਮੁਸ਼ਕਲ ਹੀ ਆ ਬਚਣੇ, ਉਹ ਰਿਬ ਜੰਮ ਗਈ ਆ।
ਇਹ ਕੋਈ ਸੁੱਖ ਦਾ ਸਾਹ
ਹਾਂਜੀ, ਸੁੱਖ ਦਾ ਸਾਹ ਕਾਹਦਾ ਜੀ, ਜ਼ਿਮੀਂਦਾਰ ਹੈ ਹੀ ਫਸਲ ਦੇ ਸਿਰ ਤੇ।
ਨਹੀਂ, ਫਸਲ ਤੇ ਠੀਕ ਹੈ। ਪਾਣੀ ਹੁਣ ਘਟ ਗਿਆ ਵਾ, ਮੰਨ ਲਓ ਜੇ ਨਾ ਘਟਦਾ ਤਾਂ ਨੁਕਸਾਨ ਵੱਧ ਵੀ ਹੋ ਸਕਦਾ, ਵੱਧ ਹੋ ਸਕਦਾ ਤੇ ਬਚਣਾ
ਘਟ ਗਿਆ ਪਾਣੀ, ਉਹ ਵੱਧ ਹੋ ਸਕਦਾ ਹੈ, ਇਹ ਤਾਂ ਬਚਣਾ ਕੋਈ ਨਹੀਂ ਜੀ, ਨਾਲ ਕਮਾਦ ਬਚਣੇ ਸੀ, ਨਾ ਝੋਨੇ ਬਚਣੇ।
ਹਾਂਜੀ,
ਨੁਕਸਾਨ ਜ਼ਿਮੀਂਦਾਰ ਦਾ ਜ਼ਿਆਦਾ। ਸਰਕਾਰ ਨੂੰ ਚਾਹੀਦਾ ਕੋਈ ਨਾ ਕੁਝ ਇਹਨਾਂ ਨੂੰ ਦੇਣਾ ਚਾਹੀਦਾ।
ਪਰ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਕਿ ਜੇ ਬਾਰਾਂ ਤੇਰਾਂ ਦਿਨ ਪਾਣੀ ਖਲੋਤਾ ਰਵੇ ਤਾਂ ਫੇਰ ਜ਼ਰੂਰ ਫਸਲ ਨੂੰ ਨੁਕਸਾਨ ਹੁੰਦਾ, ਪਰ ਜਿਹੜਾ ਇੱਕ ਦਿਨ ਪਾਣੀ ਹੋ ਕੇ ਚਲਾ ਜਾਂਦਾ ਉਹਦੇ ਨਾਲ ਕੋਈ ਐਡਾ।
ਹਾਂਜੀ, ਵੇਖੋ ਜੀ, ਦਹੀਂ ਵਰਗਾ ਪਾਣੀ ਆਉਣ ਡਿਆ, ਇਹ ਰਿਬ ਜੰਮ ਗਈ ਤੇ ਉਹ ਤੋਂ ਸੁੱਕ ਜਾਣਾ ਝੋਨਾ। ਤੁਸੀਂ ਦਸਾਂ ਦਿਨਾਂ ਨੂੰ ਆਣ ਕੇ ਵੇਖ ਲਓ, ਜਦੋਂ ਪਾਣੀ ਘਟ ਜਾਏਗਾ ਝੋਨਾ ਸੁੱਕਾ ਹੋਏਗਾ।
ਉਹਨਾਂ ਨੇ ਇਹ ਵੀ ਕਿਹਾ ਕਿ ਜੇ ਨੁਕਸਾਨ ਹੋਏਗਾ ਤਾਂ ਅਸੀਂ ਉਹਦੇ ਮੁਆਵਜ਼ੇ ਦਾ ਜਿਹੜਾ ਪ੍ਰਪੋਜ਼ਲ ਭੇਜਾਂਗੇ।
ਚਲੋ ਠੀਕ ਹੈ ਜੀ, ਉਹ ਜੋ ਸਰਕਾਰ ਆਂਦੀ ਆ ਵਧੀਆ ਆਂਦੀ।
ਤੇ ਹੁਣ ਪਾਣੀ ਦਾ ਪੱਧਰ ਘਟਿਆ ਕੁਛ?
ਹਾਂ, ਪਾਣੀ ਦਾ ਪੱਧਰ ਘਟ ਗਿਆ
ਜੇ ਬਰਸਾਤ ਨਹੀਂ ਹੁੰਦੀ ਤੇ ਹਾਲਾਤ ਠੀਕ ਨੇ।
ਫਿਰ ਫਿਰ ਠੀਕ ਨੇ।
ਸੋ ਰਾਵੀ ਦਰਿਆ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਔਰ ਰਾਵੀ ਦਰਿਆ ਦੇ ਉੱਤੇ ਤੁਸੀਂ ਦੇਖੋ ਪੁਲ ਦੇ ਉੱਤੇ ਆ, ਆਮ ਜਨ ਜਨਜੀਵਨ ਜਿਹੜਾ ਚੱਲਦਾ ਪਿਆ ਔਰ ਰਾਵੀ ਦਰਿਆ 'ਚ ਪਾਣੀ ਜ਼ਰੂਰ ਹੈ, ਪਰ ਪਾਣੀ ਜਿਹੜਾ ਉਹ ਹੁਣ ਹੌਲੀ ਹੌਲੀ ਘਟਣਾ ਸ਼ੁਰੂ ਹੋ ਗਿਆ, ਜਿਹੜੀ ਕਿ ਇੱਕ ਸੁਖਦ ਚੰਗੀ ਖਬਰ ਜਿਹੜੀ ਆ ਉਹ ਆਮ ਲੋਕਾਂ ਵਾਸਤੇ ਵੀ ਆ ਤੇ ਕਿਸਾਨਾਂ ਵਾਸਤੇ ਵੀ ਆ। ਜਿਹੜਾ ਫਸਲ ਆ ਇਸ ਵਕਤ ਪਾਣੀ ਭਰ ਗਿਆ ਵਾ ਕਿੰਨਾ ਕੁ ਫਸਲ, ਕਿੰਨੀ ਕੁ ਫਸਲ ਆ ਤੇ ਕਿੰਨਾ ਕੁ ਨੁਕਸਾਨ ਵੇਖਦੇ ਹੋ?
ਜੀ, ਅ, ਫਸਲ ਜ਼ਿਆਦਾਤਰ ਇੱਥੇ ਹੈਗਾ ਕਮਾਦ ਹੈਗਾ ਬੀਜਿਆ ਹੋਇਆ, ਗੰਨਾ ਬੀਜਿਆ, ਉਹਦੇ ਅਜੇ ਅ, ਕੋਈ ਨੁਕਸਾਨ ਵਾਲੀ ਬਹੁਤੀ ਹਜੇ ਗੱਲ ਤੱਕ ਹੈ ਨਹੀਂ ਅਜੇ ਤੱਕ। ਤੇ ਜੇ ਪਾਣੀ ਜ਼ਿਆਦਾ ਦਿਨ ਖੜਦਾ ਹੈ ਫਸਲ ਦੇ ਵਿੱਚ, ਫੇਰ ਛੋਟਾ ਮੋਟਾ ਨੁਕਸਾਨ ਹੋ ਸਕਦਾ। ਝੋਨੇ ਦਾ ਜ਼ਰੂਰ ਨੁਕਸਾਨ ਹੈਗਾ, ਪਰ ਝੋਨਾ ਬਹੁਤ ਘੱਟ ਬੀਜਿਆ ਇਹਨਾਂ ਦਿਨਾਂ 'ਚ ਇੱਥੇ।
ਜ਼ਿਆਦਾ ਕਿਹੜੀ ਫਸਲ?
ਜ਼ਿਆਦਾ ਕਮਾਦ ਹੀ ਆ, ਕਮਾਦ ਆ, ਪਪੂਲਰ ਵਗੈਰਾ ਹੈਗੇ ਆ, ਉਹ ਇੰਨੇ ਕੁ ਪਾਣੀ ਨੂੰ ਝੱਲ ਜਾਂਦੇ ਆ।
ਜ਼ਿਆਦਾ ਕਮਾਦ। ਤੇ ਪਾਣੀ ਪਿੱਛੇ, ਪਾਣੀ ਦੀ ਪੋਜੀਸ਼ਨ ਪਿੱਛੇ ਪਾਣੀ ਆਉਣ ਦੀ ਕੋਈ ਸੰਭਾਵਨਾ?
ਅਹ ਅੱਜ ਹੁਣ ਤੱਕ ਹਜੇ ਇਹ ਆ ਕਿ ਪਾਣੀ ਹੋਰ ਨਹੀਂ ਛੱਡਿਆ ਜਾ ਰਿਹਾ ਪਿੱਛੋਂ, ਜਿਹੜਾ ਪਾਣੀ ਦਰਿਆ ਦੇ ਵਿੱਚ ਵਗ ਰਿਹਾ ਆਲਰੇਡੀ, ਇਹ ਜਿਹੜਾ ਚੱਲਣਾ ਹੈ ਔਰ ਇਹ ਲੱਗਦਾ ਹੈ ਵੀ ਸ਼ਾਮ ਤੱਕ ਪਾਣੀ।
ਹੂੰ। ਡੇਰਾ ਬਾਬਾ ਨਾਨਕ ਤੋਂ ਗੁਰਪ੍ਰੀਤ ਬਾਬਾ।